ਪੰਜਾਬ ਦੇ ਵਿੱਚ ਇਸ ਟਾਈਮ ਜਿਹੜੀਆਂ ਸਮੱਸਿਆਵਾਂ ਦੋ ਵੱਡੀਆਂ ਨੇਗੀਆਂ, ਖਾਸ ਕਰਕੇ ਜਿਹੜੀ ਅਸੀਂ ਸਾਡੀ ਨੌਜਵਾਨੀ ਦੀ ਗੱਲ ਕਰੀਏ, ਮੈਂ ਮਾਲਵੇ ਦੇ ਵੱਖ-ਵੱਖ ਪਿੰਡਾਂ 'ਚ ਫਿਰਦਾ ਰਹਿਣਾ, ਜਿਹੜੀ ਕਿ ਭਾਈ ਸਾਹਿਬ ਨੇ ਜਿਹੜੀ ਕਿ ਲਹਿਰ ਸ਼ੁਰੂ ਕਰੀ ਨਸ਼ੇ ਦੀ ਲਹਿਰ, ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਮੱਸਿਆ ਹੈ ਨਸ਼ਾ ਤੇ ਪ੍ਰਵਾਸ। ਸਾਡੀ ਜਵਾਨੀ ਦਾ ਦੋ ਸਮੱਸਿਆਵਾਂ ਵੱਡੀਆਂ ਨੇਗੀਆਂ। ਨੌਜਵਾਨ ਨੇ ਜਿਹੜੇ ਕੋਈ ਵੀ ਜਿਹੜੇ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ, ਜਿਹੜੇ ਰਹਿ ਗਏ ਉਹ ਸਰਕਾਰਾਂ ਨੇ ਨਸ਼ੇ ਦੇ ਉੱਪਰ ਲਾਤੇ। ਇਹ ਪੰਜਾਬ ਦੇ ਦੋਨੇ ਸਮੱਸਿਆਵਾਂ ਨੇ। ਜੇਕਰ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਹੀ ਨਾ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਹੱਥਾਂ ਦੇ ਕਿਹਦੇ ਵਿੱਚ ਹੋਣਾ, ਪੰਜਾਬ ਦੇ ਉੱਪਰ ਕਬਜ਼ਾ ਕਿਹਦਾ ਹੋਣਾ? ਸਭ ਤੋਂ ਵੱਡੀ ਸਾਡੀ ਸਮੱਸਿਆ ਸਾਡੀ ਨੌਜਵਾਨੀ ਹੈ ਕਿ ਅਸੀਂ ਨੌਜਵਾਨੀ ਨੂੰ ਕਿਵੇਂ ਸਾਂਭਣਾ, ਕਿਵੇਂ ਉਹ ਸਾਡੀ ਜ਼ਿੰਮੇਵਾਰੀਆਂ ਨੇਗੀਆਂ। ਦੇਖੋ, ਸਰਕਾਰਾਂ ਇਹ ਗੱਲ ਕਹਿੰਦੀਆਂ ਨੇਗੀਆਂ, ਦੋ ਸਰਕਾਰਾਂ ਪਹਿਲੀਆਂ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਸਰਕਾਰ, ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣੀਆਂ ਨੇਗੀਆਂ। ਸਭ ਤੋਂ ਵੱਡਾ ਇਹਨਾਂ ਨੇ ਨਸ਼ੇ ਦਾ ਡੌਂਡ ਕੀ ਪਿੱਟੀ। ਇਹ ਕਹਿੰਦੇ ਸੀ 4 ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ। ਉਹਨਾਂ ਨੇ ਪਿਛਲੀ ਕਾਂਗਰਸ ਸਰਕਾਰ ਨੇ ਜਿਹੜੀ ਕਿ ਗੁਟਕਾ ਸਾਹਿਬ ਦੀ ਚੱਕ ਕੇ ਸਹੁੰ ਖਾਧੀ ਸੀ। ਨਸ਼ਾ ਘਟਣਾ ਦਾ ਕੀ ਆ, ਨਸ਼ਾ ਜਿਹੜਾ ਵੱਧ ਚੁੱਕਿਆ। ਆਪਾਂ ਇਹ ਚੀਜ਼ਾਂ ਸਮਝ ਕੇ ਆਪਾਂ ਆਪਣੀ ਲੰਮੀ ਸੋਚ ਨੂੰ ਲੈ ਕੇ ਜਾਈਏ ਕਿ ਕਿਵੇਂ ਪੰਜਾਬ ਦੇ ਵਿੱਚ ਪਰਮਾਤਮਾ ਭਲੀ ਕਰੇ, ਕਿਵੇਂ ਇੱਕ ਨਵੀਂ ਜਿਹੜੀ ਆਪਣੀ ਖੇਤਰੀ ਪਾਰਟੀ ਉੱਭਰੇ। ਮੈਂ ਤਾਂ ਇੱਥੇ ਤੱਕ ਉਮੀਦ ਲੈ ਕੇ ਆਇਆ ਤੁਹਾਡੇ ਤੋਂ ਕਿ ਭਾਈ ਸਾਹਿਬ ਨੂੰ 2000 ਪਰਮਾਤਮਾ ਕਿਰਪਾ ਕਰੇ 27 ਦੇ ਵਿੱਚ ਕੋਈ ਅਜਿਹਾ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੀਦਾ ਹੈ।